ਓਏ ਗੱਲ ਸੁਣ ਓਏ ਗੰਜੇ ਜਿਹਾ, ਤੂੰ ਟੱਕਰਨਾ ਸਾਨੂੰ ਕਿ ਤੈਨੂੰ ਲੱਭੀਏ? ਤੂੰ ਉਹਨੂੰ ਬੰਦਿਆਂ ਕਰਨਾ ਕਿ ਤੈਨੂੰ ਆਪ ਲੱਭੀਏ ਅਸੀਂ? ਜੇ ਹੁਣ ਗੱਲ ਕਰ ਇੱਕ ਬੰਦਿਆਂ ਨੂੰ, ਤੇਰੀ ਤੇ ਤੇਰੇ ਕੋਲ ਕੀ ਮੰਗਦੇ ਜਿੰਨੇ ਵੀ ਬੰਦੇ ਆਪਣੇ, ਚੱਲ ਸਿੱਖ ਕਮਿਊਨਿਟੀ ਵਾਲੇ ਹੋ ਗਏ, ਆਪਣੇ ਜਿੰਨੇ ਵੀ ਬੰਦੇ ਹੋ ਗਏ, ਮੈਨੂੰ ਇਹ ਦੱਸ ਤੂੰ ਬਕਵਾਸ ਕਿਉਂ ਕਰਦਾ? ਜੇ ਤੂੰ ਕੁਝ ਨਾ ਕਵੇਂ ਤੇ ਫੋਨ ਲਾ ਕੇ ਮਾੜਾ ਚੰਗਾ ਕਵਾਂਗੇ, ਸਾਡਾ ਦਿਮਾਗ ਥੋੜੀ ਖਰਾਬ ਹੈ। ਐਵੇਂ ਚਵਲਾਂ ਨਾ ਮਾਰਿਆ ਕਰ, ਬੰਦਾ ਬਣ ਕੇ ਰਹਿ, ਜ਼ਿੰਦਗੀ ਕੱਟਣ ਡਿਆ ਨਾ ਕੱਟ ਲੈ ਚੰਗੀ ਤਰ੍ਹਾਂ। ਉਹ ਮੇਰੀ ਗੱਲ ਸੁਣ, ਤੈਨੂੰ ਸ਼ਰਮ ਨਹੀਂ ਆਉਂਦੀ? ਤੈਨੂੰ ਮੇਰੀ ਗੱਲ ਸੁਣ, ਪੀ ਕੇ ਲਾ ਉਹ ਮੰਡ ਹੋ ਗਿਆ ਇੱਕ ਦੇ ਉਹ ਚਪੇੜਾਂ ਵੱਜੀਆਂ ਜਿਹਦੇ ਮੁੜ ਕੇ ਜਿਹਦਾ ਗਨਮੈਨ ਵੀ ਭੱਜ ਗਿਆ ਸੀ। ਉਹ ਤੁਹਾਡਾ ਹੀ ਆ, ਤੁਹਾਡਾ ਹੀ ਆ ਨਾ ਕੋਈ ਬੰਦਾ, ਦੋ ਪੰਜੋ ਤੁਹਾਡਾ ਹੀ ਆ ਨਾ। ਪੀ ਕੇ ਤੁਸੀਂ ਬਦਮਾਸ਼ ਬਣ ਜਾਂਦੇ ਜੇ, ਅ- ਅਕਲ ਤੁਹਾਨੂੰ ਬੁੱਧੀ ਦੀ ਨਹੀਂ ਹੈਗੀ ਤੇ ਤੁਹਾਨੂੰ। ਤੇ ਮੈਂ ਆਉਣਾ ਪੰਜਾਬ, ਤੇਰੇ ਤੇਰੇ ਤੈਨੂੰ ਬੰਦਾ ਬੰਦੇ ਦਾ ਪੁੱਤ ਵੇਖੀ ਮੈਂ ਤੈਨੂੰ ਕਿੱਦਾਂ ਬਣਾਉਂਦਾ। ਕਿੱਥੇ ਮਿਲਣਾ ਤੂੰ? ਮਿਲ ਸਾਨੂੰ, ਕਿੱਥੇ ਮਿਲ ਸਕਦਾ ਦੱਸ?
ਜੀਜੇ ਦਾ ਨਾਂ ਜਿੱਥੋਂ ਮਰਜ਼ੀ ਪੁੱਛ ਲਈ।
ਕੀ ਕੀ ਹੈ ਨਾ?
ਮੈਂ ਕਿਹਾ ਜੀਜੇ ਦਾ ਨਾਂ ਜਿੱਥੋਂ ਮਰਜ਼ੀ ਪੁੱਛ ਲਈ।
ਉਹ ਤੈਨੂੰ ਤੇ ਤੇਰੇ ਘਰ ਦੇ ਵੀ ਜੰਮ ਕੇ ਪਛਤਾਉਣ ਦੇ ਹੋਣੇ ਵੀ ਕਿਹੜਾ ਗੰਦ ਜੰਮ ਗਿਆ ਸਾਡੇ ਵੱਲ। ਤੈਨੂੰ ਇੰਨਾ ਪਤਾ ਲੁਕਦਾ ਤੂੰ ਫਿਰਦਾ, ਜੁਰਤ ਆ ਤੇਰੀ ਤੇ ਸ਼ਰੇਆਮ ਗੱਲ ਕਰਦਾ ਸੀ, ਕਿੱਥੇ ਟੱਕਰਨਾ ਤੂੰ? ਗੋਲੀਆਂ ਵੇਖੀ ਮੈਂ ਕਿੱਦਾਂ ਮਾਰ।
ਦੇ- ਦੇਖੀ ਦੇਖੀ ਆ ਕਦੀ?
ਕੀ ਯਾਰ ਯਾਰ ਰੁਕ ਜਾ, ਕੀ ਕੀ ਮੇਰੀ ਇੱਕ ਗੱਲ ਸੁਣ ਲੈ, ਉਦੋਂ ਇੰਗਲੈਂਡ 'ਚ ਤਿੰਨ ਪਿਸਤੌਲ ਸੀ ਜਦੋਂ ਇੱਕ ਮੇਰੇ ਕੋਲ ਹੁੰਦਾ। ਮੇਰੀ ਗੱਲ ਸੁਣ ਲੈ, ਤੇਰੇ ਜੁੱਤੀਆਂ ਵੱਜਣੀਆਂ ਈ, ਜਿੱਥੇ ਦਾ ਆ ਗਿਆ ਤੇਰੇ ਵੱਜਣੀਆਂ ਈ, ਆਪਣੇ ਪਿੰਡਾ ਬਚਾ ਲਾ ਜੇ ਬਚਾ ਸਕਦਾ, ਠੀਕ ਹੈ? ਚੰਗੇ ਭਲੇ ਤੂੰ, ਅਸੀਂ ਇੱਥੇ ਮੁੰਡਿਆਂ ਨਾਲ ਰਹਿੰਦੇ। ਹਾਂਜੀ ਭਾਈ, ਨਹੀਂ ਤੈਨੂੰ ਤਾਂ ਨਹੀਂ ਆਪਣਾ ਇੱਕ ਹੀ ਇੱਕ ਕਬਾਬ ਸੀ ਤੇ ਦੋ ਕੜੀ ਚੌਲ ਸੀ ਮੇਰੇ ਕੋਲ। ਖਾਣਾ ਇੱਥੇ ਖਾਣਾ। ਤੂੰ ਮੇਰੀ ਗੱਲ ਸੁਣ ਵੇ, ਕੀ ਕੀ ਕੀ
ਉਹ ਲੱਗੇ ਤੁਸੀਂ।
ਕੀ ਫੋਨ ਨਾ ਕੱਟ, ਗੱਲ ਸੁਣ ਲੈ ਮੇਰੀ।
ਦੱਸ ਓਏ, ਤੁਸੀਂ ਜੁੱਤੀਆਂ ਖਾਣੀਆਂ ਮੇਰੇ ਤੋਂ।
ਮੇਰੀ ਗੱਲ ਸੁਣ ਲੈ ਓਏ, ਮਾਰ ਮਾਰ ਚਪੇੜਾਂ ਤੇ ਤੇਰਾ ਮੈਂ ਮੂੰਹ ਕਰਦਾ ਲਾਲ।
ਉਹ ਵਿਹਲਿਓ, ਦਮ ਤੁਹਾਡੇ 'ਚ ਹੈ ਨਹੀਂ।
ਵਿਹਲਾ ਨਹੀਂ ਨਹੀਂ ਤੂੰ ਆ ਕੇ ਵਿਹਲੇ ਹੀ ਇੰਗਲੈਂਡ ਬੈਠੇ ਕੰਮ ਕਰਨ ਦੇ ਵਿਹਲਾ।
ਫੋਨ ਫਿਰ ਫੋਨ ਕਿਉਂ ਮਾਰਦਾ ਪਿਆ?
ਫੋਨ ਮਾਰਦਾ ਮੈਂ ਤੈਨੂੰ ਟੱਕਰ ਨਾ, ਤੇਰੇ ਚ ਜੁਰਤ ਆ ਵੀਡੀਓ ਪਾਉਣ ਜੋਗੇ ਟੱਕਰ। ਹਾਂ
ਆ ਜਾ ਫਿਰ ਜੇ ਦਮ ਹੈਗਾ।
ਦਮ ਤੂੰ ਦੱਸ।
ਤੂੰ ਦੱਸ, ਤੇਰੇ ਜ਼ਿਆਦਾ ਜ਼ਰੂਰਤ ਹੈਗੀ ਆ ਤੇ ਆ ਜਾ ਪੰਜਾਬ।
ਮੁੜ ਕੇ ਤੇ ਜਾਂਦੇ ਜੇ ਇੱਕ ਨੂੰ ਵੱਢਿਆ ਨਾ ਅੱਗੇ, ਇੱਕ ਨੂੰ ਵੱਢਿਆ ਨਾ ਅੱਗੇ, ਉਦਾਂ ਹੀ ਤੇਰੇ ਟੋਟੇ ਕਰ।
ਆ ਜਾ। ਆ ਜਾ।
ਕਿੱਥੇ ਆਈਏ ਦੱਸ, ਕਿੱਥੇ ਆਈਏ ਦੱਸ?
ਆ ਜਾ ਪੰਜਾਬ, ਦਮ ਰੱਖ।
ਅਸੀਂ ਵੀ ਪੰਜਾਬ ਦੇ ਹੀ ਆ, ਪੰਜਾਬ ਕਿੱਥੇ ਆਈਏ? ਪੰਜਾਬ ਨਿੱਕਾ ਜਿਹਾ ਵਾ, ਮੁੜ ਕੇ ਤੇਰੇ ਵਰਗੇ ਲੋਕ ਜਾਂਦੇ। ਮੇਰੀ ਗੱਲ ਸੁਣ, ਮੈਂ ਇੱਥੇ ਨਾ ਹਿੰਦੂ ਭਰਾਵਾਂ ਨਾਲ ਹੀ ਰਹਿੰਦਾ, ਮੇਰੇ ਨਾਲ ਮੁੰਡੇ ਰਹਿੰਦੇ ਹਿੰਦੂਆਂ ਦੇ।
ਚੱਲ ਮੈਂ ਤੇਰੇ ਨਾਲ ਬਕਵਾਸ
ਰਿਸ਼ਤੇ ਤੁਸੀਂ ਖਰਾਬ ਕਰਦੇ ਪਏ। ਮੇਰੇ ਕੋਲ ਜੁੱਤੀਆਂ ਨਾ ਗਾਲੀ।
ਉਹ ਮੇਰੀ ਗੱਲ ਸੁਣ ਲਾ ਓਏ।
ਉਹ ਤੇਰੀ ਮੈਂ ਕਰਤੂਤ ਦੱਸਾਂ ਇੱਕ, ਮੇਰੀ ਗੱਲ ਸੁਣ। ਕਿਹੜਾ ਤੇਰਾ ਪੀਏ ਤੂੰ ਇੱਥੇ ਆਪਣੀ ਆਪੇ ਫੋਨ ਚੁੱਕਿਆ ਨਾ ਮੇਰੇ ਪੀਏ ਬੋਲਣ ਡਿਆ ਮੈਂ ਆਪੇ ਪੀਏ ਬਣ ਜਾਨਾ।
ਚਲੋ ਕੱਟ, ਟਾਈਮ ਨੇ ਵੇਲਾ, ਚੱਲ।
ਮੇਰੇ ਕੋਲ ਜੁੱਤੀਆਂ ਨਾ ਖਾਲੀ।
ਉਹ ਬਣੇ ਯਾਦ ਕਰੂ, ਚੱਲ।
ਇਹਦੀ ਰਿਕਾਰਡਿੰਗ ਰਿਕਾਰਡਿੰਗ ਹੋਣ ਦੀ ਗੰਜਿਆ ਵੱਡਾ ਤੂੰ ਹਿੰਦੂ ਜੱਟ।
ਪੰਜਾਹ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ, ਪੰਜਾਹ ਹਜ਼ਾਰ ਨੌਕਰੀਆਂ ਹੋ ਗਈਆਂ।
भगवंत मान जी की जो नई सरकार है, ये नई जॉब्स देने में बहुत अव्वल है।
ਮੈਨੂੰ ਇਹ ਨੌਕਰੀ ਪੂਰੀ ਮੈਰਿਟ ਦੇ ਆਧਾਰ ਤੇ ਮਿਲੀ ਹੈ, ਕੋਈ ਸਿਫਾਰਿਸ਼ ਨਹੀਂ ਹੋਈ, ਕੰਮ ਪੂਰੇ ਪਾਰਦਰਸ਼ੀ ਢੰਗ ਦੇ ਨਾਲ ਹੋਇਆ।
ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਓਪਰਚੁਨਿਟੀ ਲਿਆ ਕੇ ਦਿੱਤੀ, ਮਕੈਨੀਕਲ ਇੰਜੀਨੀਅਰਸ ਨੂੰ ਵੀ ਰਿਕਰੂਟ ਕੀਤਾ।
ਹੁਣ ਤੱਕ ਪੰਜਾਹ ਹਜ਼ਾਰ ਤੋਂ ਵੱਧ ਸਰਕਾਰੀ ਨੌਕਰੀਆਂ ਨੌਜਵਾਨਾਂ ਨੂੰ ਦਿੱਤੀਆਂ ਜਾ ਚੁੱਕੀਆਂ ਨੇ। ਇਹ ਹੈ ਨਵਾਂ ਪੰਜਾਬ, ਸਾਡਾ ਰੰਗਲਾ ਪੰਜਾਬ।